ਨੇ ਕਿਹਾ ਕਿ ਮੇਰੇ ਖਿਲਾਫ ਮਜੀਠੀਆ ਕਿਉਂ ਬੋਲ ਰਹੇ ਨੇ? ਮਜੀਠੀਆ ਤੇ ਆਪਣੇ ਤੇ ਗੰਭੀਰ ਇਲਜ਼ਾਮ ਨੇ। ਹੰਸਰਾਜ ਹੰਸ ਨੇ ਕਿਹਾ ਹੈ ਕਿ ਅਕਾਲੀ ਦਲ ਤਾਂ ਮੇਰਾ ਲੈਣਾ ਦੇਣਾ ਨਹੀਂ ਸਕਦਾ ਤੇ ਮੈਂ ਆਪਣੇ ਕਈ ਸਾਲ ਅਕਾਲੀ ਦਲ ਨੂੰ ਦਿੱਤੇ ਨੇ। ਇਸ ਵਿਚਾਲੇ ਹਮਲਾਵਰ ਨੇ। ਹੰਸਰਾਜ ਹੰਸ ਦੇ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਤਾਂ ਮੇਰਾ ਦੇਣਾ ਨਹੀਂ ਦੇ ਸਕਦਾ, ਮੈਂ ਆਪਣੇ ਕਈ ਸਾਲ ਅਕਾਲੀ ਦਲ ਨੂੰ ਦਿੱਤੇ ਨੇ। ਦੱਸ ਕਿ ਬੀਜੇਪੀ ਦੇ ਵੱਲੋਂ ਹੰਸਰਾਜ ਹੰਸ ਨੂੰ ਫਰੀਦਕੋਟ ਸੀਟ ਤੋਂ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ।
ਇੱਥੇ ਤਾਂ ਜੇ ਕੀਤਾ ਕੁਛ ਵੀ ਨਹੀਂ ਹੁੰਦਾ ਵਿਰੋਧੀ ਨੂੰ, ਤਾਂ ਦੇਖਿਆ ਹੀ ਹੈ ਤੁਸੀਂ। ਹਾਂਜੀ, ਅੱਛਾ, ਹੋਰ ਤਾਂ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਉਹ ਮਜੀਠੀਆ ਰਾਮ ਪਤਾ ਨਹੀਂ ਕਿਹੜਾ ਜਿਹੜਾ ਮਜੀਠੀਆ ਰਾਮ ਹੀ ਉਹਦਾ ਨਾਮ,
bikram singh majithia ਦੀ ਗੱਲ ਕਰ ਰਹੇ ਹੋ ਤੁਸੀਂ?
ਬਿਕਰਮ ਮਜੀਠੀਆ ਰਾਮ, ਉਹ ਵੀ ਮੇਰੇ ਦੁਆਲੇ ਹੋਇਆ ਆ। ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ, ਬੱਚੇ ਲੋਕਾਂ ਦੇ ਤੁਸੀਂ ਮਾਰਤੇ, ਅੱਜ ਹਰ ਮਾਵਾਂ ਵੈਣ ਪਾ ਰਹੀਆਂ। ਉਹ ਭਰਾਵਾ, ਤੁਸੀਂ ਤਾਂ ਮੇਰਾ 7 ਦਿਨ ਜਨਮ ਕਰਜ਼ਾ ਨਹੀਂ ਦੇ ਸਕਦੇ। ਪਹਿਲਾਂ ਫ੍ਰੀ ਵਿੱਚ ਤੁਹਾਡੀਆਂ ਮੈਂ ਕੰਪੇਨਾਂ ਕਰਦਾ ਰਿਹਾ, ਫਿਰ ਮੈਂ 10-12 ਸਾਲ ਜ਼ਿੰਦਗੀ ਦੇ ਕੀਮਤੀ ਤੁਹਾਡੇ ਲਈ ਲਾਏ ਆ।
ਤੁਹਾਨੂੰ ਲੱਗਦਾ ਅਕਾਲੀ ਦਲ ਨਾਲ ਜੁੜਨਾ ਗਲਤੀ ਸੀਗੀ?
ਪਰ ਮੈਂ ਹੈਰਾਨ ਆ, ਨਹੀਂ ਅਕਾਲੀ ਦਲ ਨਾਲ ਜੁੜਨਾ ਗਲਤੀ ਨਹੀਂ ਸੀ। ਵੱਡੇ ਬਾਦਲ ਸਾਹਿਬ ਤੱਕ ਇਦਾਂ ਬੋਲਦੇ ਨਹੀਂ ਸੀ, ਸੁਖਬੀਰ ਜੀ ਨੇ ਕਦੀ ਨਹੀਂ ਬੋਲਿਆ, ਭੈਣ ਜੀ ਹਰਸਿਮਰਤਜੀਤ ਨੇ ਮੇਰੇ ਬਾਰੇ ਕਦੀ ਨਹੀਂ ਬੋਲਿਆ। ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਗਿਆ। ਉਹ ਮੈਂ ਦੇਖਿਆ 2-3 ਵੀਡੀਓ, ਐਡਾ ਲੰਬਾ ਮੂੰਹ ਆ ਵੀ ਤੂੰ ਗਰੀਬਾਂ ਤੇ ਤਰਸ ਕਰਦਾ, ਤੂੰ ਤਾਂ ਆਪਣੇ ਮੂੰਹ ਤੋਂ 2-3 ਪਲਾਟ ਕੱਟ ਦੇ ਗਰੀਬਾਂ ਨੂੰ, ਤਾਂ ਵੀ ਤੇਰਾ ਮੂੰਹ ਆਮ ਬੰਦਿਆਂ ਜਿੱਡਾ ਇੱਥੋਂ ਸ਼ੁਰੂ ਹੁੰਦਾ, ਜਿੱਡਾ ਕੱਦ ਆ ਓਡਾ ਮੂੰਹ ਆ। ਉਹਨੇ ਦੇਖਿਆ ਕਿਹੋ ਜਿਹਾ ਰੋਡ ਵਿਛਾਤੇ ਆ ਗਡਕਰੀ ਸਾਹਿਬ ਨੇ। ਜਦੋਂ ਸੜਕਾਂ ਤੇ ਚੱਲਦੇ ਆ ਨਮਸਕਾਰ ਕਰਿਆ ਕਰਨੀ ਚਾਹੀਦੀ ਹੈ ਕਿ ਬੰਦਾ ਕੰਮ ਕਰਦਾ ਆ। ਮੈਂ ਇਸ ਕਰਕੇ ਨਹੀਂ ਕਿ ਬੀਜੇਪੀ 'ਚ, ਮੈਂ ਕਹਿੰਦਾ ਕੰਮ ਤੇ ਦੇਖੋ। ਔਰ ਪੰਜਾਬ ਲਈ ਬਿਲਕੁਲ ਉਹ ਬਹੁਤ ਵਧੀਆ ਸੋਚ ਰਹੇ ਆ। ਉਹਨਾਂ ਦੀ ਛਵੀ, ਉਹਨਾਂ ਦਾ ਇਮੇਜ ਜਾਂ ਉਸ ਪਾਰਟੀ ਦਾ ਪਤਾ ਨਹੀਂ ਕਿਉਂ ਖਰਾਬ ਕਰ ਰਹੇ ਲੋਕ। ਜਾਂ ਤਾਂ ਉਹ ਆ ਜਿਹੜੇ ਚਾਹੁੰਦੇ ਸੀ ਵੀ ਥੱਲੇ ਲੱਗ ਕੇ ਇਲੈਕਸ਼ਨ ਲੜੀ ਜਾਣ, ਰਾਜ ਭਾਗ ਅਸੀਂ ਮਾਣੀ ਜਾਈਏ, ਬਾਦਸ਼ਾਹ ਕਾਰੂ ਵਾਂਗੂ ਅਸੀਂ ਗੰਜ ਜੋੜੀ ਜਾਈਏ, ਬੀਜੇਪੀ ਪਿੱਛ ਲੱਗ ਜੀ ਰਵੇ, ਪਿੱਛੇ ਪਾਛੜੀ ਮਤਲਬ ਪਿੱਛੇ ਦੱਬੀ ਜੇ, ਦੋ ਕਿਹਨਾਂ ਦੇ ਐਮਐਲਏ ਹੋਣ, 2-3, ਉਹ ਵੀ ਜਿੱਦਾਂ ਮਰਜ਼ੀ ਦਬਾ ਲਿਆ ਕਰਨ, ਤੇ ਇਹ ਨਾ ਉੱਠ ਪਵੇ। ਤੇ ਜਦੋਂ ਹੁਣ ਇਕੱਲਿਆਂ ਇਲੈਕਸ਼ਨ ਲੜਨ ਲੱਗੇ ਆ, ਉਹ ਸਾਰੀਆਂ ਪਾਰਟੀਆਂ ਐਕਟਿਵ ਹੋ ਗਈਆਂ ਤੇ ਸ਼ਾਮਤ ਆ ਗਈ ਮੇਰੀ ਗਰੀਬ ਦੀ। ਹਾਂ, ਮੈਨੂੰ ਉੱਥੇ ਲੜਾ ਦਿੰਦੇ ਕਿਤੋਂ ਹੋਰ ਕਿਤੇ।
ਇਸ ਵਿਚਾਲੇ ਕਿਸਾਨਾਂ ਨੂੰ ਧਮਕੀ ਦੇਣ ਵਾਲੇ ਬਿਆਨ ਤੇ ਵੀ ਹੰਸਰਾਜ ਹੰਸ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਧਮਕੀ ਦੇਣ ਵਾਲਾ ਲੱਗਦਾ ਹਾਂ? ਕਿਸਾਨ ਨੇ ਮੇਰਾ ਸਾਹ ਲੈਣਾ ਔਖਾ ਕੀਤਾ ਹੈ। 1.5 ਮਹੀਨੇ ਤੋਂ ਕਿਸਾਨ ਮੇਰੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ, ਮੈਂ ਬਿਆਨ ਦਿੱਤਾ ਤਾਂ ਮੁੱਦਾ ਬਣ ਗਿਆ। ਹੰਸਰਾਜ ਹੰਸ ਨੇ ਕਿਹਾ ਕਿ ਮੇਰੇ ਬਿਆਨ ਦਾ ਕਈ ਸਮਾਜ ਸੇਵੀਆਂ ਨੇ ਵੀ ਵਿਰੋਧ ਕੀਤਾ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਹੰਸਰਾਜ ਹੰਸ ਨੇ ਬਿਆਨ ਦਿੱਤਾ ਸੀਗਾ ਕਿ ਚੋਣਾਂ ਤੋਂ ਬਾਅਦ ਦੇਖਦਾ ਹਾਂ ਕਿਹੜਾ ਖੱਬੀ ਖਾਨ ਖੰਘਦਾ ਹੈ। ਹਾਲਾਂਕਿ ਇਸ ਬਿਆਨ ਤੇ ਉਹਨਾਂ ਨੇ ਆਪਣੀ ਸਫਾਈ ਵੀ ਦਿੱਤੀ ਸੀ।
ਇਹ ਇੱਕ ਅਮਰੀਕਾ ਤੋਂ ਨਿਊਜ਼ ਆਈ ਸੀ, ਸਾਰਿਆਂ ਨੇ ਵੇਖੀ ਹੋਣੀ ਆ। ਇੱਕ ਪੁਲਿਸਮੈਨ ਆ, ਉਹਨੇ ਇੱਕ ਬੰਦਾ ਥੱਲੇ ਆਪਣੇ ਪੈਰਾਂ ਦੇ ਇੱਥੇ ਸ਼ਾਹ ਰਗ ਤੇ ਉਹਨੇ ਬੂਟ ਰੱਖੇ ਹੋਏ ਬੜੇ ਬੜੇ। ਪਤਾ ਤੁਹਾਨੂੰ ਅਮਰੀਕਨ ਪੁਲਿਸ ਦੇ ਬੂਟ ਕੈਸੇ ਹੁੰਦੇ ਆ?
ਉਹਦੀ ਮੌਤ ਹੋ ਗਈ ਸੀ।
ਉਹ ਬੋਲ ਲੈਣ ਦਿਓ, ਬੋਲ ਲੈਣ। ਉਹ ਸਿਰ ਤੇ ਉਹਨੇ ਸ਼ਾਹ ਰਗ ਤੇ ਰੱਖਿਆ ਹੋਇਆ ਪੈਰ, ਉਹ ਕਹਿ ਰਿਹਾ ਮੈਂ ਬਹੁਤ ਤਕਲੀਫ 'ਚ ਹਾਂ। ਉਹ ਹੋਰ ਦਬਾਤਾ, ਉਹਨੇ ਕਿਹਾ ਮੇਰਾ ਸਾਹ ਨਹੀਂ ਆ ਰਿਹਾ ਹੁਣ, ਸਾਹ ਲੈਣ 'ਚ ਤਕਲੀਫ ਹੋ ਰਹੀ। ਉਹਨੇ ਹੋਰ ਦਬਾਤਾ, ਉਹਨੇ ਕਿਹਾ ਮੇਰਾ ਸਾਹ ਰੁਕ ਚੱਲਾ। ਉਹਨੇ ਹੋਰ ਦਬਾਤਾ, ਆਖਿਰ ਉਹ ਮਰ ਗਿਆ ਬੰਦਾ। ਆਹ ਹੋਈ ਜੋ ਮੇਰੇ ਨਾਲ 1.5 ਮਹੀਨੇ, ਜਦੋਂ ਬਿਲਕੁਲ ਹੀ ਮੇਰਾ ਸਾਹ ਰੋਕਣ ਲੱਗਾ, ਮਰਨ ਲੱਗਾ, ਤੇ 3 ਕੁ ਸੈਕਿੰਡ ਲਈ ਜਿਹੜਾ ਮੈਂ ਜਦ ਕੋਈ 3 ਮਿੰਟਾਂ ਲਈ ਮੈਂ ਬੋਲਿਆ, ਉਹ ਬੋਲਣ ਤੋਂ ਬਾਅਦ ਸਾਰੇ ਬੁੱਧੀਜੀਵੀ ਵੀ ਜਾਗ ਪਏ, ਸਾਰੇ ਐਂਕਰ ਵੀ ਜਾਗ ਪਏ। ਇਹ ਲੋਗੋ, ਕੋਈ ਗੈਰਤਮੰਦ ਬੰਦਾ ਉਦੋਂ ਹੈ ਹੀ ਨਹੀਂ ਸੀ। 1.5 ਮਹੀਨੇ ਤੋਂ ਤੁਹਾਡਾ ਭਰਾ ਰਾਤ ਦਿਨ ਏਦਾਂ ਸਿਰ ਵੀ ਕਦਮਾਂ 'ਚ ਰੱਖਦਾ, ਜੋੜਿਆਂ 'ਚ ਰੱਖਦਾ, ਉਦੋਂ ਤਾਂ ਤੁਸੀਂ ਬੋਲਿਆ ਨਹੀਂ ਕੋਈ ਵੀ ਕਿ ਜ਼ਿਆਦਤੀ ਹੋ ਰਹੀ ਹੈ।
ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਦਾ। ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਕੈਂਡੀਡੇਟ ਗੇਜਾ ਰਾਮ ਵਾਲਮੀਕੀ ਦਾ ਵਿਰੋਧ ਕਰਨ ਵਾਲੇ ਕਿਸਾਨ ਨੂੰ ਚੇਤਾਵਨੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਗੇਜਾ ਰਾਮ ਨੇ ਕਿਹਾ ਹੈ ਕਿ ਗੁੰਡਾਗਰਦੀ ਕਰਨ ਵਾਲੇ ਕਿਸਾਨ ਕਿਸੇ ਭੁਲੇਖੇ 'ਚ ਨਾ ਰਹਿਣ, ਜਿਵੇਂ ਕਾਉਂਕੇ ਕਲਾਂ ਤੋਂ ਭਜਾਇਆ ਸੀਗਾ ਉਵੇਂ ਹੀ ਹਾਲ ਕਰਾਂਗੇ, ਜਿਹੜਾ ਖੰਗਿਆ ਉਹ ਟੰਗਿਆ, ਅਸੀਂ ਕਿਸੇ ਤੋਂ ਨਹੀਂ ਡਰਦੇ। ਤੇ ਇਸ ਦੇ ਵਿਚਾਲੇ ਆ ਬਿਆਨ ਗੇਜਾ ਰਾਮ ਵਾਲਮੀਕੀ ਦੇ ਵੱਲੋਂ ਦਿੱਤਾ ਗਿਆ। ਕਾਬਿਲੇ ਗੌਰ ਹੈ ਕਿ ਬੀਜੇਪੀ ਕੈਂਡੀਡੇਟ ਜਿੱਥੇ ਵੀ ਜਾਂਦੇ ਨੇ ਤੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਨਿਰੰਤਰ ਵਿਰੋਧ ਕੀਤਾ ਜਾਂਦਾ ਹੈ, ਚਾਹੇ ਉਹ ਪਰਮਪਾਲ ਕੌਰ ਹੋਣ, ਚਾਹੇ ਉਹ ਦਿਨੇਸ਼ ਬੱਬੂ ਹੋਣ, ਚਾਹੇ ਉਹ hans raj hans ਹੋਣ, ਚਾਹੇ ਉਹ ਤਰਨਜੀਤ ਸੰਧੂ ਹੋਣ। ਤੇ ਹੁਣ ਗੇਜਾ ਰਾਮ ਵਾਲਮੀਕੀ ਦੇ ਵੱਲੋਂ ਕਿਹਾ ਗਿਆ ਹੈ ਕਿ ਗੁੰਡਾਗਰਦੀ ਕਰਨ ਵਾਲੇ ਕਿਸਾਨ ਕਿਤੇ ਭੁਲੇਖੇ 'ਚ ਨਾ ਰਹਿਣ, ਜਿਵੇਂ ਕਾਉਂਕੇ ਕਲਾਂ ਤੋਂ ਭਜਾਇਆ ਸੀਗਾ ਉਹੀ ਹਾਲ ਕਰਾਂਗੇ।
ਤੇ ਇੱਕ ਵਾਰ ਇਹ ਵੀ ਧਮਕੀ ਦਿੱਤੀ ਹੈ ਕਿ ਮੈਂ ਜਿਹੜੇ ਰਵਨੀਤ ਬਿੱਟੂ, ਹੰਸਰਾਜ ਜਾਂ ਕੋਈ ਹੋਰ ਕਿਸਾਨਾਂ ਦੇ ਵਿਰੋਧ 'ਚ ਗੱਲ ਕਰਦੇ ਨੇ, ਉਹਨਾਂ ਨੂੰ ਜਾਨੋਂ ਮਰਵਾਵਾਂਗੇ ਕਹਿੰਦਾ।
ਮੇਰੀ ਇੱਕ ਬੇਨਤੀ ਸੁਣੋ, ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅੱਜ ਤੱਕ ਕਾਉਂਕੇ ਕਲਾਂ 'ਚ ਕਿਸਾਨ ਭਜਾਏ ਹੈ। ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼ਹਬੀ ਸਿੱਖ ਸਮਾਜ ਹੈ ਜਿਹੜਾ ਖੰਗਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਲਈ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ, ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ ਪੰਜਾਬ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਨੂੰ।
ਤੇ ਇੱਕ ਵਾਰ ਇਹ ਵੀ ਧਮਕੀ ਦਿੱਤੀ ਹੈ ਕਿ ਮੈਂ ਜਿਹੜੇ ਰਵਨੀਤ ਬਿੱਟੂ, ਹੰਸਰਾਜ ਜਾਂ ਕੋਈ ਹੋਰ ਕਿਸਾਨਾਂ ਦੇ ਵਿਰੋਧ 'ਚ ਗੱਲ ਕਰਦੇ ਨੇ, ਉਹਨਾਂ ਨੂੰ ਜਾਨੋਂ ਮਰਵਾਵਾਂਗੇ ਕਹਿੰਦਾ।
ਮੇਰੀ ਇੱਕ ਬੇਨਤੀ ਸੁਣੋ, ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅੱਜ ਤੱਕ ਕਾਉਂਕੇ ਕਲਾਂ 'ਚ ਕਿਸਾਨ ਭਜਾਏ ਹੈ। ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼ਹਬੀ ਸਿੱਖ ਸਮਾਜ ਹੈ ਜਿਹੜਾ ਖੰਗਿਆ ਤੇ ਉਹਨੂੰ ਟੰਗਿਆ।
ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਲਈ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ, ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ ਪੰਜਾਬ ਦੇ ਵਿੱਚ ਸ੍ਰੀ।
ਤੇ ਵਿਚਾਲੇ ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਦੇ ਕੈਂਡੀਡੇਟ ਨੇ ਗੇਜਾ ਰਾਮ ਵਾਲਮੀਕੀ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਨੂੰ ਚੇਤਾਵਨੀ ਇੱਕ ਤਰੀਕੇ ਦੀ ਦਿੱਤੀ ਗਈ ਹੈ। ਗੇਜਾ ਰਾਮ ਨੇ ਕਿਹਾ ਹੈ ਕਿ ਗੁੰਡਾਗਰਦੀ ਕਰਨ ਵਾਲੇ ਕਿਸਾਨ ਭੁਲੇਖੇ 'ਚ ਨਾ ਰਹਿਣ, ਜਿਵੇਂ ਕਾਉਂਕੇ ਕਲਾਂ ਤੋਂ ਭਜਾਇਆ ਸੀਗਾ ਉਹੀ ਹਾਲ ਕਰਾਂਗੇ, ਜਿਹੜਾ ਖੰਗਿਆ ਉਹ ਟੰਗਿਆ, ਅਸੀਂ ਕਿਸੇ ਤੋਂ ਨਹੀਂ ਡਰਦੇ। ਤੇ ਬੀਜੇਪੀ ਕੈਂਡੀਡੇਟਸ ਦਾ ਪੰਜਾਬ ਹੋਏ ਚਾਹੇ ਹਰਿਆਣਾ ਹੋਏ, ਤਮਾਮ ਜਦੋਂ ਚੋਣ ਪ੍ਰਚਾਰ ਕਰਨ ਲਈ ਉਹਨਾਂ ਦੇ ਵੱਲੋਂ ਰੁਖ ਕੀਤਾ ਜਾਂਦਾ ਹੈ ਤੇ ਇਸ ਦੇ ਵਿਚਾਲੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ।
ਤੇ ਇੱਕ ਵਾਰ ਇਹ ਵੀ ਧਮਕੀ ਦਿੱਤੀ ਹੈ ਕਿ ਮੈਂ ਜਿਹੜੇ ਰਵਨੀਤ ਬਿੱਟੂ, ਹੰਸਰਾਜ ਜਾਂ ਕੋਈ ਹੋਰ ਕਿਸਾਨਾਂ ਦੇ ਵਿਰੋਧ 'ਚ ਗੱਲ ਕਰਦੇ ਨੇ, ਉਹਨਾਂ ਨੂੰ ਜਾਨੋਂ ਮਰਵਾਵਾਂਗੇ ਕਹਿੰਦਾ।
ਮੇਰੀ ਇੱਕ ਬੇਨਤੀ ਸੁਣੋ, ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅੱਜ ਤੱਕ ਕੌਂਕਾ ਕਲੇ 'ਚ ਕਿਸਾਨ ਭਜਾਏ ਹੈ, ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਗਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਲਈ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ, ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ ਪੰਜਾਬ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਨੂੰ।
ਤੇ ਗੇਜਾ ਰਾਮ ਵਾਲਮੀਕੀ ਦੇ ਵੱਲੋਂ ਇੱਕ ਤਰੀਕੇ ਦੀ ਦੱਸਦੇ ਕਿ ਪੰਜਾਬ 'ਚ ਬੀਜੇਪੀ ਕੈਂਡੀਡੇਟਸ ਦੇ ਵਿਰੋਧ ਤੇ ਤਰੁਣ ਚੁੱਘ ਦੇ ਵੱਲੋਂ ਵੀ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ। ਤਰੁਣ ਚੁੱਘ ਨੇ ਕਿਹਾ ਹੈ ਕਿ ਵਿਰੋਧ ਕਰਨ ਵਾਲੇ ਸਿਆਸੀ ਪਾਰਟੀਆਂ ਦੇ ਕਿਸਾਨ ਵਿੰਗ ਨੇ, ਜਾਣਬੁੱਝ ਕੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ, ਆਮ ਭੋਲੇ ਭਾਲੇ ਕਿਸਾਨਾਂ ਨੂੰ ਵਰਗਲਾਇਆ ਜਾ ਰਿਹਾ ਹੈ। ਮੋਦੀ ਸਰਕਾਰ ਕਿਸਾਨਾਂ ਦੀ ਹਿਤੈਸ਼ੀ।
ਪੰਜਾਬ ਦੇ ਅੰਦਰ ਸੈਂਟਰਲ ਲੀਡਰਸ਼ਿਪ ਮਾਨਯ ਰਾਜਨਾਥ ਸਿੰਘ ਜੀ ਹੋਣ, ਸਰਦਾਰ ਹਰਦੀਪ ਸਿੰਘ ਪੁਰੀ ਹੋਣ, ਸਾਰੀ ਲੀਡਰਸ਼ਿਪ ਪੰਜਾਬ 'ਚ ਆਈ।
ਜਿਹੜੀ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਫਿਰ ਤੋਂ ਪ੍ਰਧਾਨ ਮੰਤਰੀ ਦਾ ਵਿਰੋਧ ਕਰਾਂਗੇ, ਵਿਰੋਧ ਨਹੀਂ, ਉਹ ਕਹਿੰਦੇ ਸੀ ਸਵਾਲ ਕਰਾਂਗੇ।
ਐਸਾ ਹੈ ਕਿ ਕੁਝ ਲੋਕ ਮੇਰੇ ਭੋਲੇ ਭਾਲੇ ਕਿਸਾਨਾਂ ਨੂੰ ਵਰਗਲਾਉਣ ਦਾ, ਰਾਜਨੀਤਿਕ ਰੋਟੀਆਂ ਸੇਕਣ ਦਾ ਕੰਮ ਕਰ ਰਹੇ। ਮੇਰੀ ਕਿਸਾਨ ਭਾਈਚਾਰੇ ਨੂੰ ਨਿਵੇਦਨ ਹੈ ਕਿ ਨਰਿੰਦਰ ਮੋਦੀ ਜੀ ਨੇ ਕਿਸਾਨਾਂ ਸੇ ਬਹੁਤ ਕੰਮ ਕੀਤਾ ਔਰ ਅੱਗੋਂ ਵੀ ਕਿਸਾਨਾਂ ਨਾਲ ਗੱਲਬਾਤ ਦੇ, ਉਹਨਾਂ ਦੀ ਸਮੱਸਿਆਵਾਂ ਦੇ ਹੱਲ ਵਾਸਤੇ ਸਾਡੀ ਸਰਕਾਰ ਦੇ ਰਸਤੇ ਖੁੱਲੇ ਹੈ।
ਪਰ ਇਹ ਲੋਕ ਕੌਣ ਨੇ ਜਿਹੜੇ, ਕਿਹੜੇ ਕੌਣ ਲੋਕ ਨੇ ਜਿਹੜੇ ਕਹਿੰਦੇ ਕਿਸਾਨ ਲੀਡਰ?
ਇਹ ਉਹ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਕਿਸਾਨ ਵਿੰਗ, ਉਹ ਜਾਣਬੁੱਝ ਕੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼।